ਬਹੁਤ ਹੀ ਭਾਵੁਕ ਕਹਾਣੀ ਅਣਸੁਣੀ ਦਾਸਤਾਨ, ਲੇਖਕ ਪੂਜਾ ਸੈਣੀ ਜੀ। 12-13 ਸਾਲਾਂ ਦੀ ਸੁਰਭੀ ਦੀ ਕਹਾਣੀ ਹੈ। ਬਾਪ ਸ਼ਰਾਬੀ ਤੇ ਜੁਆਰੀ ਤੇ ਮਾਂ ਗੀਤਾ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹੈ। ਸੁਰਭੀ ਨੂੰ ਪੜ੍ਹਾ ਰਹੀ ਸੀ। ਸੁਰਭੀ 9ਵੀਂ ਜਮਾਤ ਵਿੱਚ ਪੜ੍ਹਦੀ ਸੀ। ਸੋਹਣੀ ਸੀ, ਨਵਾਂ-ਨਵਾਂ ਬੱਚੀ ਦਾ ਜੋਬਨ ਸੀ, ਸਭ ਦੀਆਂ ਅੱਖਾਂ 'ਚ ਖਟਕ ਰਹੀ ਸੀ। ਮਾਂ ਨੇ ਕਹਿਣਾ, ਹਿੜ-ਹਿੜ ਨਾ ਕਰਿਆ ਕਰ। ਨਵੀਂ ਉਮਰ, ਫੁੱਟਦੇ ਖੰਭਾਂ ਨਾਲ ਸੁਰਭੀ ਉਡਾਰੀ ਮਾਰਨਾ ਚਾਹੁੰਦੀ ਸੀ। ਸਕੂਲ ਤੋਂ ਘਰ ਆਉਣਾ ਤਾਂ ਮਾਂ ਨੇ ਕਈ ਵਾਰ ਨਾਲ ਕੰਮ ਤੇ ਲੈ ਜਾਣਾ। ਸੁਰਭੀ ਨੂੰ ਮਾਂ ਘੱਟ ਹੀ ਇਕੱਲਿਆਂ ਘਰ ਛੱਡਦੀ ਸੀ। ਸੁਰਭੀ ਉਂਝ ਸ਼ਾਂਤ ਸੁਭਾਅ ਦੀ ਸੀ। ਬਾਪ ਦੇ ਸ਼ਰਾਬੀ ਹੋਣ ਕਰਕੇ ਘੁੱਟੀ-ਘੁੱਟੀ ਰਹਿੰਦੀ ਸੀ। ਫਿਰ ਇੱਕ ਦਿਨ ਅਚਾਨਕ ਘਰੋਂ ਸਕੂਲ ਗਈ ਤੇ ਗਾਇਬ ਹੋ ਗਈ। ਮਾਂ ਦਰ-ਦਰ ਜਵਾਨ ਧੀ ਨੂੰ ਲੱਭਣ ਲਈ ਭਟਕਣ ਲੱਗੀ। ਬਾਪ ਸ਼ਰਾਬ ਦੇ ਨਸ਼ੇ 'ਚੋਂ ਬਾਹਰ ਹੀ ਨਾ ਆਇਆ। ਉਸ ਨੂੰ ਕੋਈ ਫਰਕ ਨਹੀਂ ਸੀ ਕਿ ਉਸ ਦੀ ਧੀ ਨਹੀਂ ਮਿਲੀ। ਗੀਤਾ ਦਰ-ਦਰ ਜਾ ਕੇ ਧੀ ਨੂੰ ਲੱਭਣ ਲਈ ਤਰਲੇ ਕਰਨ ਲੱਗੀ। 4 ਦਿਨ ਜਦ ਸੁਰਭੀ ਦਾ ਕੋਈ ਪਤਾ ਨਾ ਲੱਗਾ ਤਾਂ ਗੀਤਾ ਪੁਲਿਸ ਸਟੇਸ਼ਨ ਗਈ ਤੇ ਉਸਨੇ ਦਰੋਗੇ ਨੂੰ ਸਭ ਕੁਝ ਦੱਸਿਆ। ਪਰ ਗੀਤਾ ਦੀ ਰਿਪੋਰਟ ਲਿਖਣ ਤੋਂ ਉਸਨੇ ਜਵਾਬ ਦੇ ਦਿੱਤਾ ਤੇ ਕਿਹਾ, ਕਿਸੇ ਨਾਲ ਭੱਜ ਗਈ ਹੋਣੀ ਹੈ, ਆਪੇ ਆ ਜਾਊ ਵਾਪਸ। ਦਿਨ ਬੀਤਦੇ ਗਏ, ਗੀਤਾ ਦਰ-ਦਰ ਠੋਕਰਾਂ ਖਾਈ ਗਈ, ਪਰ ਸੁਰਭੀ ਦਾ ਕੋਈ ਥਹੁ ਪਤਾ ਨਾ ਚੱਲਿਆ। ਆਖਰ ਇੱਕ ਮਹੀਨੇ ਬਾਅਦ ਕਿਸੇ ਤਰ੍ਹਾਂ ਪੁਲਿਸ ਨੇ ਰਿਪੋਰਟ ਦਰਜ ਕੀਤੀ, ਉਹ ਵੀ ਖਾਨਾ ਪੂਰਤੀ ਲਈ, ਅਤੇ ਬਿਆਨ ਵੀ ਲੈ ਲਏ। ਸੁਰਭੀ ਦਾ ਕੋਈ ਅਤਾ ਪਤਾ ਨਾ ਚੱਲਿਆ। ਗੀਤਾ ਨੇ ਨੌਕਰੀ ਵੀ ਛੱਡ ਦਿੱਤੀ ਤੇ ਸੁਰਭੀ ਨੂੰ ਲੱਭਣ ਲਈ ਜਿੱਥੇ-ਜਿੱਥੇ ਸ਼ੱਕ ਸੀ, ਉੱਥੇ-ਉੱਥੇ ਗਈ, ਪਰ ਉਸਨੂੰ ਸੁਰਭੀ ਕਿਤੇ ਨਾ ਮਿਲੀ। ਫਿਰ ਇੱਕ ਦਿਨ ਰਾਤ ਨੂੰ ਪ੍ਰਕਾਸ਼ ਸੁੱਤਾ ਪਿਆ ਸੀ ਤੇ ਨਸ਼ੇ 'ਚੋਂ ਬੁੜਬੁੜਾ ਰਿਹਾ ਸੀ ਕਿ 5000 'ਚ ਵੇਚੀ, 5000 'ਚ ਵੇਚੀ। ਗੀਤਾ ਨੇ ਧਿਆਨ ਨਾਲ ਸੁਣਿਆ ਤੇ ਉਸਨੇ ਜ਼ੋਰ ਦੇਣੀ ਝੰਜੋੜ ਕੇ ਉਠਾਇਆ ਤੇ ਬੋਲੀ, ਸ਼ਰਾਬੀਆ, ਕੀ ਵੇਚਿਆ 5000 'ਚ? ਪ੍ਰਕਾਸ਼ ਤਪਕ ਕੇ ਬੋਲਿਆ, ਕੁਝ ਨਹੀਂ। ਪਰ ਗੀਤਾ ਜਾਣ ਗਈ ਸੀ ਕਿ ਸ਼ਰਾਬ ਲਈ ਇਹਨੇ ਕੁੜੀ ਵੇਚ ਦਿੱਤੀ ਹੈ। ਗੀਤਾ ਖੂੰਜੇ 'ਚ ਬੈਠ ਕੇ ਰੋਣ ਲੱਗ ਪਈ। ਦਿਨ ਚੜ੍ਹਨ ਦਾ ਨਾਮ ਹੀ ਨਹੀਂ ਲੈ ਰਿਹਾ ਸੀ।
2 ਮਹੀਨੇ ਤੋਂ ਉੱਤੇ ਹੋ ਗਏ ਸੀ ਸੁਰਭੀ ਨੂੰ ਗੁਆਚਿਆਂ। ਸਵੇਰੇ ਹੁੰਦੇ ਹੀ ਗੀਤਾ ਨੇ ਪ੍ਰਕਾਸ਼ ਨੂੰ ਕਿਹਾ, "ਸੱਚ ਦੱਸ ਦੇ, ਨਹੀਂ ਤਾਂ ਮੈਂ ਥਾਣੇ ਚਲੀ ਜਾਣਾ।" ਪ੍ਰਕਾਸ਼ ਨੇ ਪੈਰੀਂ ਪਾਣੀ ਨਾ ਪੈਣ ਦਿੱਤਾ। ਸੋਚ ਵਿਚਾਰ ਕਰ ਗੀਤਾ ਥਾਣੇ ਚਲੀ ਗਈ ਤੇ ਕਿਹਾ, "ਪ੍ਰਕਾਸ਼ 'ਤੇ ਸ਼ੱਕ ਹੈ, ਉਸ ਤੋਂ ਪੁੱਛਗਿੱਛ ਕਰੋ।" ਇਸ ਵਾਰ ਪੁਲਿਸ ਨੇ ਪ੍ਰਕਾਸ਼ ਨੂੰ ਚੁੱਕ ਲਿਆ ਤੇ ਉਹ ਖੂਬ ਸਖਤੀ ਨਾਲ ਉਸ ਤੋਂ ਉਹਨਾਂ ਨੇ ਪੁੱਛਿਆ, ਪਰ ਕੁਝ ਹੱਥ ਨਾ ਲੱਗਾ। ਪ੍ਰਕਾਸ਼ ਦਾ ਇੱਕ ਹੀ ਜਵਾਬ, "ਮੈਨੂੰ ਨਹੀਂ ਪਤਾ।" ਪ੍ਰਕਾਸ਼ ਦਾ ਇੱਕ ਹੀ ਜਵਾਬ ਸੀ, "ਮੈਨੂੰ ਨਹੀਂ ਪਤਾ।" ਗੀਤਾ ਨੂੰ ਪੂਰਾ ਯਕੀਨ ਸੀ ਕਿ ਸ਼ਰਾਬ ਦੇ ਨਸ਼ੇ ਵਿੱਚ ਇਸਨੇ ਕੁੜੀ ਦਾ ਸੌਦਾ ਕਰ ਦਿੱਤਾ ਹੈ। ਗੀਤਾ ਹਰ ਰੋਜ਼ ਪ੍ਰਕਾਸ਼ ਨੂੰ ਪੁੱਛਦੀ, "ਸੁਰਭੀ ਕਿੱਥੇ ਹੈ?" ਪ੍ਰਕਾਸ਼ ਦਾ ਜਵਾਬ ਹੁੰਦਾ, "ਕੀ ਪਤਾ ਹੈ ਕਿਸ ਨਾਲ ਭੱਜ ਗਈ ਹੋਵੇ।" ਸਾਲ ਬੀਤ ਗਿਆ, ਪਰ ਸੁਰਭੀ ਨਹੀਂ ਲੱਭੀ। ਪੁਲਿਸ ਨੇ ਵੀ ਕਹਿ ਦਿੱਤਾ ਕਿ ਮਰ ਗਈ ਹੋਣੀ। ਗੀਤਾ ਨੇ ਵੀ ਆਸ ਛੱਡ ਦਿੱਤੀ। ਇਕਲੌਤੇ ਬੱਚੇ ਦੇ ਇਵੇਂ ਚਲੇ ਜਾਣ ਨਾਲ ਗੀਤਾ ਦਿਮਾਗੀ ਸੰਤੁਲਨ ਖੋ ਬੈਠੀ। ਪ੍ਰਕਾਸ਼ ਵੀ ਹੁਣ ਕਦੇ ਘਰ ਨਹੀਂ ਸੀ ਆਉਂਦਾ। ਗੀਤਾ ਨੂੰ ਮੁਹੱਲੇ ਵਾਲਿਆਂ ਨੇ ਇੱਕ ਆਸ਼ਰਮ ਭੇਜ ਦਿੱਤਾ। ਪ੍ਰਕਾਸ਼ ਵੀ ਮੁੱਕ ਗਿਆ ਸੀ। ਗੀਤਾ ਦਾ ਦੋ ਖਾਨੇ ਦਾ ਮਕਾਨ ਖੰਡਰ ਬਣ ਗਿਆ ਸੀ। 12 ਸਾਲਾਂ ਦੀ ਸੁਰਭੀ ਫਿਰ ਇੱਕ ਦਿਨ ਵੱਡੀ ਗੱਡੀ 'ਚ ਵਾਪਸ ਆਈ। ਹੱਥ 'ਚ ਮਹਿੰਗਾ ਫੋਨ, ਗਹਿਣਿਆਂ ਨਾਲ ਲੱਦੀ। ਹੁਣ ਸੁਰਭੀ 25-26 ਸਾਲਾਂ ਦੇ ਕਰੀਬ ਵਧੀਆ ਦਿੱਖ ਵਾਲੀ ਬਣ ਗਈ ਸੀ। ਕਿਸੇ ਨੇ ਵੀ ਉਸ ਨੂੰ ਪਹਿਚਾਣਿਆ ਨਾ। ਸੁਰਭੀ ਆਪਣੇ ਵੀਰਾਨ ਪਏ ਘਰ ਨੂੰ ਨਿਹਾਰ ਰਹੀ ਸੀ। ਫਿਰ ਕਿਸੇ ਨੇ ਪੁੱਛਿਆ, "ਤੁਸੀਂ ਕੌਣ ਹੋ?" ਸੁਰਭੀ ਨੇ ਕਿਹਾ, "ਮੇਰਾ ਘਰ ਹੈ। ਮਾਂ, ਬਾਬਾ ਕਿੱਥੇ ਨੇ?" ਸਭ ਬਦਲੀ ਸੁਰਭੀ ਨੂੰ ਦੇਖ ਕੇ ਹੈਰਾਨ ਸਨ। "ਬਾਬਾ ਤਾਂ ਤੇਰਾ ਮਰ ਗਿਆ, ਮਾਂ ਤੇਰੀ ਆਸ਼ਰਮ 'ਚ ਐ। ਤੇਰੇ ਜਾਣ ਤੋਂ ਬਾਅਦ ਮਾਂ ਤੇਰੀ ਕਈ ਸਾਲ ਲੱਭਦੀ ਰਹੀ, ਤੂੰ ਨਾ ਮਿਲੀ। ਦਿਮਾਗੀ ਸੰਤੁਲਨ ਖੋ ਬੈਠੀ। ਸਭ ਨੇ ਮਿਲ ਆਸ਼ਰਮ ਛੱਡ ਦਿੱਤਾ। ਪਰ ਤੂੰ ਇੰਨੇ ਸਾਲ ਕਿੱਥੇ ਸੀ?" ਮੁਹੱਲੇ ਵਾਲੇ ਪੁੱਛਣ ਲੱਗੇ। ਸੁਰਭੀ ਹੌਲੀ ਦੇਣੇ ਬੋਲੀ, "ਮੈਂ ਬੰਬਈ ਚਲੀ ਗਈ ਸੀ ਐਕਟਰ ਬਣਨ।" ਸਭ ਹੈਰਾਨ ਹੋ ਗਏ। ਸੁਰਭੀ ਦੇ ਹੱਥ ਬਾਂਹ 'ਚ ਪਏ ਜੇਵਰ ਦੇਖਣ ਲੱਗੇ। "ਤੂੰ ਤਾਂ ਸੱਚ 'ਚ ਹੀ ਹੀਰੋਇਨ ਬਣ ਗਈ। ਤੂੰ ਕੱਲੀ ਕਿਵੇਂ ਚਲੀ ਗਈ?" ਸੁਰਭੀ ਬੋਲੀ, "ਬਾਪੂ ਨੇ ਦੋਸਤ ਨਾਲ ਭੇਜਤਾ ਸੀ ਮੈਨੂੰ।"
ਕਿੰਨੀ ਵੱਡੀ ਗੱਡੀ, ਪੈਸਾ, ਰੁਤਬਾ ਸਭ ਹੈ ਤੇਰੇ ਕੋਲ। ਸਾਡੇ ਨਿਆਣੇ ਵੀ ਤੂੰ ਹੀ ਸੈੱਟ ਕਰੇਂਗੀ। ਸਭ ਸੁਰਭੀ ਨੂੰ ਆਪਣੇ ਘਰ ਲਿਜਾਉਣ ਲਈ ਉਤਾਵਲੇ ਹੋ ਰਹੇ ਸਨ। ਸੁਰਭੀ ਨੂੰ ਬਚਪਨ ਯਾਦ ਆ ਰਿਹਾ ਸੀ, ਜਦ ਬਾਪ ਨੇ ਸ਼ਰਾਬੀ ਹੋਣ ਕਰਕੇ ਉਸ ਨੂੰ ਕੋਈ ਨਹੀਂ ਪੁੱਛਦਾ ਸੀ। ਸਭ ਧੱਕੇ ਮਾਰਦੇ ਸੀ। ਮਾਂ ਨੂੰ ਸਭ ਮਾਰਦੇ ਸਨ। ਸੁਰਭੀ ਨੇ ਅੱਖਾਂ ਪੂੰਝਦਿਆਂ ਕਿਹਾ, "ਮੈਨੂੰ ਮਾਂ ਦਾ ਪਤਾ ਦਿਓ, ਮੈਂ ਬਾਕੀ ਬਾਅਦ ਵਿੱਚ ਦੇਖਾਂਗੀ।" ਸਭ ਸੁਰਭੀ ਨੂੰ ਆਪ ਮਾਂ ਨੂੰ ਮਿਲਾਉਣ ਲਈ ਕਾਹਲੀ ਪੈ ਗਏ। ਸੁਰਭੀ ਨੂੰ ਲੈ ਕੇ ਸਾਰੇ ਆਸ਼ਰਮ ਪਹੁੰਚ ਗਏ, ਜਿੱਥੇ ਬੜੀ ਜੱਦੋ-ਜਹਿਦ ਮਗਰੋਂ ਗੀਤਾ ਦਾ ਪਤਾ ਚੱਲਿਆ, ਜੋ ਕਿ ਹੁਣ ਠੀਕ ਹੋ ਕੇ ਕਿਸੇ ਦੇ ਘਰ ਦਾ ਕੰਮ ਵੀ ਕਰਦੀ ਸੀ। ਬੜੀ ਮੁਸ਼ਕਲ ਨਾਲ ਸੁਰਭੀ ਉਹ ਘਰ ਪਹੁੰਚੀ। ਮਾਂ ਸਾਹਮਣੇ ਖੜ੍ਹੀ ਬੂਟਿਆਂ ਨੂੰ ਪਾਣੀ ਦੇ ਰਹੀ ਸੀ। ਮਾਂ ਨੂੰ ਇੰਜ ਦੇਖ ਸੁਰਭੀ ਦੇ ਅੱਖੀਆਂ 'ਚੋਂ ਸੈਲਾਬ ਵਾਂਗ ਵਹਿ ਗਿਆ। ਭੱਜ ਜਾ ਅਮੜੀ ਨੂੰ ਗਲ ਲਾ ਲਿਆ ਤੇ ਬੋਲੀ, "ਅਮੜੀਏ, ਤੇਰੀ ਧੀ, ਤੇਰਾ ਮਾਣ, ਤੇਰਾ ਪੁੱਤ ਸੁਰਭੀ।" ਮਾਂ ਇੰਨਾ ਸੁਣਦੇ ਹੀ ਤੜਫ ਉੱਠੀ ਤੇ ਸੁਰਭੀ ਨੂੰ ਕਲਾਵੇ 'ਚ ਲੈ ਲਿਆ। ਮੂੰਹ ਪੂੰਝਣ ਲੱਗੀ, ਪਿਆਰ ਕਰਨ ਲੱਗੀ ਤੇ ਬੋਲੀ, "ਕਿੱਥੇ ਚਲੀ ਗਈ ਸੀ ਮੇਰੀ ਧੀ ਰਾਣੀ? ਮਾਂ ਸਭ ਦੱਸਾਂਗੀ, ਚੱਲ ਆਪਣੇ ਘਰ।" ਸੁਰਭੀ ਨੇ ਮਾਂ ਨੂੰ ਲਿਆ ਤੇ ਗੱਡੀ 'ਚ ਬਿਠਾ ਕੇ ਤੁਰ ਪਈ। ਮਾਂ ਸਵਾਲ ਪੁੱਛਦੀ ਰਹੀ, ਪਰ ਸੁਰਭੀ ਮਾਂ ਦੀ ਗੋਦ 'ਚ ਗਹਿਰੀ ਨੀਂਦਰ ਸੌਂ ਗਈ। ਕੁਝ ਘੰਟਿਆਂ ਬਾਅਦ ਡਰਾਈਵਰ ਨੇ ਕਿਹਾ, "ਮੈਡਮ ਜੀ, ਘਰ ਆ ਗਿਆ।" ਸੁਰਭੀ ਨੇ ਮਾਂ ਲਈ ਘਰ ਲੈ ਲਿਆ ਸੀ, ਜਿਸ 'ਚ ਮਾਂ ਦੀ ਪਸੰਦ ਦੀਆਂ ਸਭ ਸੁਵਿਧਾਵਾਂ ਸਨ। ਮਾਂ ਸਵਾਲ ਕਰ ਰਹੀ ਸੀ, ਪਰ ਸੁਰਭੀ ਕੋਲ ਜਵਾਬ ਨਹੀਂ ਸਨ। ਉਹ ਮਾਂ ਨੂੰ ਆਖਦੀ ਰਹੀ, "ਮਾਂ, ਤੂੰ ਫਿਕਰ ਨਾ ਕਰ, ਤੇਰੀ ਧੀ ਹੁਣ ਹੀਰੋਇਨ ਬਣ ਗਈ ਹੈ।" ਸੁਰਭੀ ਮੁੰਬਈ 'ਚ ਇੱਕ ਵਾਰ ਡਾਂਸਰ ਬਣ ਗਈ ਸੀ ਤੇ ਫਿਰ ਉਸਨੇ ਮੁੰਬਈ ਦਾ ਸੁਪਨਿਆਂ ਦਾ ਸ਼ਹਿਰ ਹੈ ਮਾਂ, ਜਿੱਥੇ ਸੁਪਨੇ ਤਾਂ ਪੂਰੇ ਹੁੰਦੇ ਨੇ, ਪਰ ਜ਼ਿੰਦਗੀ ਨਰਕ ਬਣਾਉਣ ਤੋਂ ਬਾਅਦ। ਸੁਰਭੀ ਕੰਬਕੰਬਾਉਂਦੇ ਬੁੱਲ੍ਹਾਂ ਨਾਲ ਬੋਲੀ, "ਮਾਂ, ਮਾਫ਼ ਕਰੀਂ, ਬਾਪੂ ਇਸ ਦਲਦਲ 'ਚ ਧਕੇਲ ਗਿਆ। ਮੈਥੋਂ ਬਾਹਰ ਨਹੀਂ ਨਿਕਲ ਹੋਇਆ।"
ਇਹ ਕਹਾਣੀ ਇੱਥੇ ਸਮਾਪਤ ਹੁੰਦੀ ਹੈ। ਬਹੁਤ ਹੀ ਭਾਵੁਕ ਕਹਾਣੀ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।